ਸਾਨੂੰ ਵਿਛੋੜਾ ਦੇ ਗਈਆਂ। ਅੱਜ ਦਾ ਦਿਨ ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਜਿਹੜੀ ਸ਼ਰਧਾਂਜਲੀ ਆ ਜਾਂ ਉਹਨਾਂ ਵਾਸਤੇ ਮੌਨ ਧਾਰਨਾ ਹੈ। ਅੱਜ ਦਾ ਦਿਨ ਤਾਂ ਮੇਰੇ ਖਿਆਲ ਫਸਟ ਦਿਨ ਤਾਂ ਇਸੇ ਗੱਲ ਆ। ਕੱਲ ਜਿਹੜੀ ਆ ਜਿਹੜਾ ਸੈਸ਼ਨ ਚੱਲੂਗਾ, ਬੇਅਦਬੀਆਂ ਨੂੰ ਮੁੱਖ ਰੱਖ ਕੇ ਜਾਂ ਜਿਹੜਾ ਚਿੱਟੇ ਤੇ ਪਿਛਲੇ ਦਿਨੀ ਬਿਕਰਮ ਸਿੰਘ ਮਜੀਠੀਏ ਨੂੰ ਅਰੈਸਟ ਕੀਤਾ ਗਿਆ, ਉਹਦੇ ਸਬੰਧ ਵਿੱਚ ਜਿਹੜੇ ਦੂਸਰੇ congress ਔਰ ਅਕਾਲੀ ਦਲ ਦੇ ਬੰਦਿਆਂ ਨੇ ਉਹਦੀ ਸਪੋਰਟ ਕੀਤੀ ਆ, ਉਹਨਾਂ ਦਾ ਚਿਹਰਾ ਜਿਹੜਾ ਬਿਲਕੁਲ ਸਪਸ਼ਟ ਗੱਲ ਹੋਣਾ ਕਿ ਉਹ ਆਪਣੀ ਜ਼ਬਾਨ ਤੋਂ ਕਿਵੇਂ ਮੁੱਕਰੇ ਨੇ। ਪਹਿਲਾਂ ਉਹੀ ਬੰਦੇ ਜਿਹੜੇ ਐਲਓਪੀ ਦੇ ਲੀਡਰ ਨੇ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ ਜਾਂ congress ਦੇ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਜੀ, ਜਿਹੜੇ ਪਿਛਲੇ ਲੰਮੇ ਸਮੇਂ ਤੋਂ ਕਹਿੰਦੇ ਰਹੇ ਕਿ ਬਿਕਰਮ ਸਿੰਘ ਮਜੀਠੀਆ ਚਿੱਟੇ ਦਾ ਬੜਾ ਵੱਡਾ ਸੁਦਾਗਰ ਹੈ, ਜਦੋਂ ਆਮ ਆਦਮੀ ਪਾਰਟੀ ਨੇ ਉਹਨੂੰ ਅਰੈਸਟ ਕੀਤਾ ਤੇ ਆਪਣੇ ਬਿਆਨਾਂ ਤੋਂ ਮੁੱਕਰ ਕੇ ਸਪਸ਼ਟ ਰੂਪ ਦੇ ਵਿੱਚ ਜਿਹੜੀ ਉਹਦੀ ਹਮਾਇਤ ਤੇ ਆ ਗਏ ਨੇ। ਉਹਨਾਂ ਦਾ ਜਿਹੜਾ ਚਿਹਰਾ ਬਿਲਕੁਲ ਨੰਗਾ ਕਰਕੇ ਪੰਜਾਬ ਦੇ ਲੋਕਾਂ ਦੇ ਔਰ ਸਾਰੇ ਦੁਨੀਆ ਦੇ ਸਾਹਮਣੇ ਜਿਹੜਾ ਉਹਨਾਂ ਦਾ ਚਿਹਰਾ ਉਹ ਲੈ ਕੇ ਆਉਣਾ।
ਪਰ ਇਹਦੇ ਚ ਤਾਂ ਦੇਖੀਏ ਜੀ, partap bajwa ਗਏ ਸੀ ਹੁਣੀ, ਉਹ ਕਹਿੰਦੇ ਕਿ ਆਖਰ ਸਾਨੂੰ ਤਾਂ ਝੂਠੀ ਨਾਲ ਜੋੜਤਾ, ਕਹਿੰਦੇ ਜਦ ਤੋਂ ਜਦ ਕੀ ਪਹਿਲੀ ਲੜਾਈ ਤਾਂ ਕਹਿੰਦੇ ਪੀਐਲ ਵੀ ਮੈਂ ਪਾਈ ਸੀ ਮਜੀਠੀਆ ਖਿਲਾਫ, ਕਹਿੰਦੇ ਸਾਨੂੰ ਕਹਿ ਰਹੇ ਨੇ ਹੱਕ 'ਚ, ਕਹਿੰਦੇ ਜਦਕਿ ਕਾਰਵਾਈ ਇਹਨਾਂ ਤੋਂ ਨਹੀਂ ਹੋਣੀ ਠੋਸ।
ਦੇਖੋ ਜੀ ਦੇਖੋ, ਤੁਸੀਂ ਪਹਿਲਾਂ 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 ਵੀ ਤੁਸੀਂ ਦੇਖਿਆ ਕਿ ਜੋ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਕਹਿੰਦੇ ਰਹੇ ਨੇ, ਤਾਂ ਹੁਣ ਜਦੋਂ ਬਿਕਰਮ ਸਿੰਘ ਮਜੀਠੀਆ ਨੂੰ ਅਰੈਸਟ ਕੀਤਾ ਗਿਆ, ਉਦੋਂ ਬਾਅਦ ਦੀ ਸਟੇਟਮੈਂਟ ਜੋ ਪ੍ਰਤਾਪ ਸਿੰਘ ਬਾਜਵਾ ਦੀ ਉਹ ਤੁਹਾਡੇ ਸਾਰੇ ਚੈਨਲਾਂ ਤੇ ਚੱਲੀ ਹੈ।
ਪਰ ਉਹਦਾ ਤਾਂ ਜੀ ਉਹ ਕੰਪਲੇਂਟ ਦੇ ਆਏ ਸੈਕਟਰ ਤਿੰਨ ਥਾਣੇ, ਕਹਿੰਦੇ ਮੇਰੀ ਤੋੜ ਮਰੋੜ ਕੇ ਕਰੀ ਆਮ ਆਦਮੀ ਪਾਰਟੀ ਨੇ।
ਬਿਲਕੁਲ ਗਲਤ ਆ ਜੀ, ਬਿਲਕੁਲ।
ਅਰਵਿੰਦ ਕੇਜਰੀ ਅਰਵਿੰਦ ਕੇਜਰੀਵਾਲ ਮੁੱਖ ਮੰਤਰੀ ਸਾਹਿਬ ਦੇ ਦੇ ਖਿਲਾਫ ਸ਼ਿਕਾਇਤ ਦੇ ਕੇ ਆਏ ਨੇ। ਉਹ ਕਹਿੰਦੇ ਤੋੜ ਮਰੋੜ ਕੇ ਪਾਈ ਹੈ, ਆਪਣੇ ਜਿਹੜਾ ਮੀਡੀਆ ਹੈਂਡਲ ਉਹਤੇ ਪਾਈ ਹੈ।
ਉਹ ਤਾਂ ਉਹ ਤਾਂ ਜੇ ਦਰਖਾਸਤ ਉਹਨਾਂ ਦੇ ਕੇ ਆਏ ਨੇ ਥਾਣੇ ਤੇ, ਤਾਂ ਵੇਖਾਂਗੇ ਕਿੰਨੇ ਤੋੜੀ ਮਰੋੜੀ ਹੈ। ਜਿੰਨੇ ਤੋੜ ਮਰੋੜ ਕੇ ਪਾਈ ਆ ਉਹਦੇ ਵਿਰੁੱਧ ਐਕਸ਼ਨ ਹੋਏਗਾ।
ਪਰ ਇਹਦੇ 'ਚ ਜੀ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਕਿਵੇਂ ਦੇਖਦੇ ਹੋ, ਕਿਉਂਕਿ ਲਗਾਤਾਰ ਗੋਲੀਆਂ ਚੱਲ ਰਹੀਆਂ ਨੇ, ਉਹਦਾ ਵੀ ਮਸਲਾ ਕਹਿੰਦੇ ਮੈਂ ਅੰਦਰ ਚੱਕੂੰਗਾ। ਤੇ ਤੁਹਾਡੀ ਜੇ ਖੇਤਰ ਦੀ ਗੱਲ ਕਰੀਏ,
ਦੇਖੋ ਜੀ, ਜਿਹੜਾ ਲਾਅ ਐਂਡ ਆਰਡਰ ਆ ਪੰਜਾਬ ਦਾ, ਉਹ ਬਿਲਕੁਲ ਕੰਟਰੋਲ 'ਚ ਹੈ। ਜਿਵੇਂ ਪਿਛਲੇ ਦਿਨੀ ਅਬੋਹਰ ਚ ਇੱਕ ਵਪਾਰੀ ਦੀ ਹੱਤਿਆ ਹੋਈ, ਉਸੇ ਦਿਨ ਹੀ ਉਹ ਜਿਹੜੇ ਬੰਦੇ ਸੀਗੇ ਜਿਨ੍ਹਾਂ ਨੇ ਉਹ ਵਪਾਰੀ ਦੀ ਹੱਤਿਆ ਕੀਤੀ, ਨਾਲ ਦੀ ਨਾਲ ਹੀ ਐਨਕਾਊਂਟਰ ਕਰਤੇ ਆ।
ਇੱਕ ਇੱਕ ਚੀਜ਼
ਪਰ ਨਾਲ ਹੀ
ਜੱਗੂ
ਪਰ ਐਨਕਾਊਂਟਰ ਦੇ ਉੱਤੇ ਤਾਂ ਸਵਾਲ ਚੁੱਕੇ ਜਾ ਰਹੇ ਨੇ।
ਹੋਰ ਆਈ ਹੈ ਐਨਕਾਊਂਟਰ ਨੂੰ ਲੈ।
ਉਹ ਕਹਿੰਦੇ ਨੇ ਕਿ ਐਨਕਾਊਂਟਰ ਤਾਂ ਉਹਨਾਂ ਦੇ ਹੀ ਨਾਲ ਦੇ ਸੀਗੇ ਜਿਹੜੇ ਝਾੜੀਆਂ 'ਚ ਲੁਕੇ ਹੋਏ, ਕਹਿੰਦੇ ਉਹਨਾਂ ਨੇ ਕੀਤੇ ਨੇ।
ਸੀਬੀਆਈ ਜਾਂਚ ਹੋਣੀ ਚਾਹੀਦੀ।
ਬਿਲਕੁਲ, ਇਹ ਸਵਾਲ ਜਿੰਨੇ ਕੋਈ ਮਰਜ਼ੀ ਚੁੱਕੇ, ਸਵਾਲ ਚੁੱਕਣ ਨਾਲ ਕੋਈ ਨਹੀਂ ਹੁੰਦਾ। ਸਵਾਲ
ਐਫ I R ਦੇ ਵਿੱਚ ਦਰਜ ਹੈ ਜੀ।
ਐਫ ਆਈ ਆਰ ਮੈਂ ਤਾਂ ਦੇਖੀ ਨਹੀਂ, ਠੀਕ ਹੈ ਜੀ।
ਇੱਕ ਮਿੰਟ, ਜੱਗੂ
ਤਾਂ
ਇੱਕ ਬੀਤੇ ਦਿਨੀ ਜੱਗੂ ਭਗਵਾਨਪੁਰੀਆ ਦੀ ਮਾਤਾ ਦਾ ਮਰਡਰ ਹੁੰਦਾ, ਉਹਨੂੰ ਲੈ ਕੇ ਸਿਆਸੀ ਲੀਡਰਾਂ ਦਾ ਬਹੁਤ ਵਿੱਚ ਨਾਂ ਉਛਲਦਾ ਹੈ, ਤੁਹਾਡੇ ਕੋਲ ਵੀ ਇਸ਼ਾਰੇ
ਭਗਵਾਨਪੁਰੇ ਦੀ ਮਾਤਾ ਦਾ ਵੀ ਮਰਡਰ ਹੁੰਦਾ ਤੁਹਾਡੇ।
ਦੇਖੋ ਜੀ, ਜਿਹੜਾ ਜੱਗੂ ਭਗਵਾਨਪੁਰੀਏ ਦੀ ਮਾਤਾ ਦਾ ਕਤਲ ਹੋਣਾ ਉਹ ਗੈਂਗਸਟਰਵਾਦ ਨਹੀਂਗਾ, ਉਹ ਸਿਆਸੀ ਮਰਡਰ ਹੋਇਆ।
ਹੋਏ।
ਮੈਂ ਬੜਾ ਕਲੀਅਰ ਕੱਟ ਕਿਹਾ, ਸਿਆਸੀ ਤੌਰ ਤੇ ਜਿਹਦੇ ਘਰ ਵਾਲਿਆਂ ਨੇ ਇੰਨਾ ਸਿੱਧੇ ਐਲੀਗੇਸ਼ਨ ਲਾਏ ਹੋਣ, ਇੱਕ ਐਪਲੀਕੇਸ਼ਨ ਮੂਵ ਕੀਤੀ ਹੋਏ ਔਰ ਸਿੱਧਾ ਸਿੱਧਾ ਡਿਪਟੀ ਚੀਫ ਮਿਨਿਸਟਰ ਸੁਖਜਿੰਦਰ ਸਿੰਘ ਰੰਧਾਵਾ, ਉਹਦੇ ਬੇਟਾ ਔਰ ਇੱਕ ਉੱਥੇ ਸਾਡਾ ਬੜਾ ਵੱਡਾ ਵਪਾਰੀ ਆ ਸ਼ਰਾਬ ਦਾ, ਪੱਪੂ ਜੈਂਤੀਪੁਰੀਆ ਦਾ ਮੁੰਡਾ ਅਮਨ ਜੈਂਤੀਪੁਰੀਆ ਔਰ ਨਾਲ ਦੋ ਹੋਰ ਬੰਦੇ ਜਿਹੜੇ ਭਗਵਾਨਪੁਰੇ ਦੇ, ਉਹਨਾਂ ਮੂਵ ਦਿੱਤੀ ਆ।
ਸਿਆਸੀ ਕਿੱਦਾਂ ਜੀ?
ਉਹਦੇ ਬਾਅਦ ਧਰਨਾ ਲੱਗਿਆ, ਉਹਦੇ ਉਹਦੇ ਬਿਹਾਫ ਤੇ ਡੀਡੀਆਰ ਕੱਟੀ ਗਈ ਹੈ। ਹੁਣ ਮੇਰੇ ਖਿਆਲ ਇਹ ਤੋਂ ਜ਼ਿਆਦਾ ਤਾਂ ਕੋਈ ਹੁਣ।
ਪਰ ਇਹਦੇ ਚ ਸਰ ਇੱਕ ਗੱਲ ਇਹ ਵੀ ਆਈ ਕਿ ਆਖਰਕਾਰ ਉੱਥੇ ਕਿਤੇ ਨਾ ਕਿਤੇ ਅ, ਅ, ਸੱਤਾ ਦੇ ਵਿੱਚੋਂ ਕਾਫੀ ਦਖਲ ਸੀਗਾ ਰਹਿੰਦਾ ਉਹਨਾਂ ਦਾ, ਤੇ ਨੇੜਤਾ ਤੁਹਾਡੇ ਕੋਲ ਵੀ ਇਸ਼ਾਰੇ ਕਰੇ ਨੇ ਕਈ ਆਪਾਂ।
ਦੇਖੋ, ਜਿਹੜੀ ਗੱਲ ਹੈ ਵੋਟਾਂ ਦੀ, ਗੱਲ ਤਾਂ ਸਿਆਸੀ ਹੈ, ਇਹ ਤੋਂ ਤੇ ਆਪਾਂ ਭੱਜ ਨਹੀਂ ਸਕਦੇ।
ਜੀ ਜੀ
ਅਕਸਰ ਕਿਸੇ ਦੀ ਵੋਟ ਵਾ ਤਾਂ ਵੋਟ ਤਾਂ ਪਾਉਣੀ ਹੈ, ਜਾਂ ਵੋਟ ਜਿਹਨੂੰ ਪਾਈ ਉਹਦੇ ਨਾਲ ਜੋੜ ਕੇ ਦੇਖਣਾ, ਮੇਰੇ ਖਿਆਲ ਇਹਦਾ ਏਡੀ ਸਿਆਣਪ ਵਾਲੀ ਗੱਲ ਕੋਈ ਨਹੀਂ।
ਤੇ ਤੇ ਜਨਾਬ, ਤੁਹਾਨੂੰ ਕੀ ਲੱਗਦਾ ਹੈ, ਸਿਆਸੀ ਮਰਡਰ ਕਰਾਇਆ ਕਿਹਨੇ?
ਘਰ ਵਾਲਿਆਂ ਜਿਨ੍ਹਾਂ ਤੇ ਐਪਲੀਕੇਸ਼ਨ ਦਿੱਤੀ ਉਹਨਾਂ ਹੀ ਕਰਾਇਆ, ਹੋਰ ਕਿੰਨਾ ਕਰਾਉਣਾ ਹੈ?
ਉਹ ਤੇ ਸਰ ਐਕਸ਼ਨ ਹੋ ਰਿਹਾ ਫਿਰ ਅੱਗੇ?
ਸੁਖਜਿੰਦਰ ਰੰਧਾਵਾ ਨੇ ਕਰਾਇਆ?
ਜਦ ਜਦੋਂ ਸਾਰਾ ਹੀ ਕਹਿ ਦਿੱਤਾ, ਉਹਨਾਂ ਐਪਲੀਕੇਸ਼ਨ ਹੀ ਮੂਵ ਕਰਤੀ ਹੈ, ਇਹ ਤੋਂ ਹੁਣ ਮਗਰ ਕੀ ਰਹਿ ਗਿਆ? ਉਹਦੇ ਤੋਂ ਬਾਅਦ 'ਚ ਧਰਨਾ ਲੱਗਿਆ, ਧਰਨੇ ਤੋਂ ਬਾਅਦ ਪੁਲਿਸ ਨੇ ਡੀਡੀਆਰ ਕੱਟੀ ਆ। ਡੀਡੀਆਰ ਉਹ ਜਿਹੜੀ ਐਪਲੀਕੇਸ਼ਨ ਮੂਵ ਕੀਤੀ ਉਹਨੂੰ ਆਧਾਰ ਬਣਾ ਕੇ ਡੀਡੀ ਡੀਡੀਆਰ ਕੱਟੀ ਗਈ ਹੈ।
ਅੱਗੇ ਐਕਸ਼ਨ ਵਧੂਗਾ ਜੀ ਫਿਰ ਇਹ?
ਬਿਲਕੁਲ, ਕਿਉਂ ਨਹੀਂ ਵਧੇਗਾ ਜੀ? ਤਿੰਨ ਹਫ਼ਤੇ ਦਾ ਟਾਈਮ ਲਿਆ ਪ੍ਰਸ਼ਾਸਨ ਨੇ, ਤਿੰਨ ਹਫ਼ਤੇ ਦਾ ਟਾਈਮ ਲਿਆ ਤਾਂ ਤਿੰਨ ਤਿੰਨ ਹਫ਼ਤੇ ਦੇ ਅੰਦਰ ਅੰਦਰ ਉਹਨਾਂ ਸਾਰਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ
ਸਾਹਮਣੇ।
ਰਜਿੰਦਰ ਆਈਡੀ ਫੋਨ।
ਦੇਣਾ।